ਹਾਂਜੀ, sat shri akaal ji। ਲਓ ਜੀ, ਅੱਜ ਆਪਾਂ ਆਏ ਆਂ ਭੂਆ ਜੀ ਨਾਲ ਵੱਲ, ਕਿਉਂਕਿ ਭੂਆ ਜੀ ਨਾਲ ਨੇ ਕਰਾਉਣਾ ਜੀ ਕੱਲ੍ਹ ਨੂੰ ਸੁਖਮਨੀ ਸਾਹਿਬ ਦਾ ਪਾਠ। ਮੇਰੇ ਆ ਭਾਣਜੇ ਦਾ ਜਨਮ ਦਿਨ ਕੱਲ੍ਹ ਨੂੰ ਜੀ, ਤੇ ਉਹਦੇ ਕਰਕੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ ਆ ਸ਼ਾਮ ਨੂੰ ਕੰਮ ਕਰਾਉਣ ਲਈ। ਜਿਹੜਾ ਵੀ ਕੱਲ੍ਹ ਨੂੰ ਗਾਣੇ ਹਲਵਾਈ ਨੂੰ ਸਮਾਨ ਚਾਹੀਦਾ, ਹਲਵਾਈ ਤਾਂ ਮੇਰੇ ਖਿਆਲ ਤੇ ਹੁਣ ਅੰਦਰ ਜਾ ਕੇ ਤੇ ਪੁੱਛਦੇ ਵੀ ਲਾਉਣਾ ਜਾਂ ਸਾਨੂੰ ਹੀ ਕਰਨਾ ਪੈਣਾ ਕੱਲ੍ਹ ਨੂੰ ਵੀ ਕੰਮ। ਤੇ ਆਓ ਤੁਹਾਨੂੰ ਦਿਖਾਉਂਦੇ ਆ, ਤਿਆਰੀਆਂ ਚੱਲ ਰਹੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਨਾਲ, ਰਿਸ਼ਤੇਦਾਰ ਆਏ ਹੋਏ ਆ ਤੇ ਕੁਛ ਕੁ ਨੇ ਆਉਣਾ ਹਲੇ। ਤੇ ਆਓ ਚੱਲੀਏ ਅੰਦਰ ਨੂੰ, ਮਿਲਦੇ ਆ ਤੁਹਾਨੂੰ ਅੰਦਰ ਜਾ ਕੇ।
ਕੋਈ ਨਾ, ਕੋਈ ਨਾ, ਕੁਛ ਨਹੀਂ ਹੋਇਆ।
ਇੱਕ ਮੈਂ ਘਰ ਦੇਣੀ ਆ ਗੱਲ ਕੁਛ ਨਹੀਂ।
ਕਿੰਨਾ ਕੁ ਰਹਿ ਗਿਆ ਸਮਾਨ ਹੋਰ?
ਥੋੜਾ ਜਿਹਾ ਰਹਿ ਗਿਆ ਬਸ, ਬਾਕੀ ਦਾ ਲਿਆ।
ਐਂ ਕਰੀ ਮਨਜੀਤ, ਇੱਕ ਨਾ ਮੈਨੂੰ ਰੁਮਾਲ ਲਿਆ ਕੇ ਦੇ ਯਾਰ।
ਰੁਮਾਲ ਥੱਲੇ।
ਮੇਰਾ ਰੁਮਾਲ ਹੈ ਨਹੀਂ ਗੱਡੀ 'ਚ, ਮਿਲਿਆ ਨਹੀਂ ਹੈ, ਮੈਂ ਘਰੇ ਭੁੱਲਿਆ ਆ। ਲਓ ਵੀ ਨਾ ਬੰਦੇ ਨੇ ਸਿਰਫ ਮੈਂ ਹੀ ਵਿਹਲਾ ਖੜਾ ਹੈ। ਮੈਂ ਹੀ ਵਿਹਲਾ ਖੜਾ ਤੁਹਾਡੇ 'ਚ ਤੇ ਮੈਂ ਤਾਂ ਵਿਹਲਾ ਹੀ ਇਹਦਾ ਫਿਰ ਵੀਡੀਓ ਨਹੀਂ ਸ਼ੂਟ ਹੋਣੀ ਆਪਣੀ। ਤੇ ਲੋ ਤੁਹਾਨੂੰ ਦਿਖਾਉਂਦੇ ਆ ਜਿੱਥੇ ਮਹਾਰਾਜ ਪ੍ਰਕਾਸ਼ ਕਰਾਉਣਾ, ਆਪਾਂ ਕਰਾਉਣਾ ਜੀ ਸੁਖਮਨੀ ਸਾਹਿਬ ਦਾ ਪਾਠ। ਲਓ ਜੀ, ਅੱਜ ਆਪਾਂ ਤਿਆਰੀ ਕਰ ਲੈਣੀ ਆ ਸਾਰੀ। ਤੇ ਬਾਕੀ ਉੱਪਰ ਅੱਧਾ ਪੋਰਸ਼ਨ ਉਹਦੇ ਖਾਲੀ ਹੋ ਪਿਆ, ਕਿਉਂਕਿ ਪੂਰਾ ਗਾਣੇ ਵਰਤੋਂ 'ਚ ਆਉਂਦਾ ਨਹੀਂ ਹੈ, ਘਰ ਘਰ ਬੜਾ ਹੈ। ਤੇ ਇੱਧਰ ਆ ਸਾਰੇ ਖਾਲੀ ਪਿਆ। ਲਓ ਤੁਹਾਨੂੰ ਹੇਠਾਂ ਵੀ ਗੇੜਾ ਮਰਾਉਂਦੇ ਆ, ਹੇਠਾਂ ਵੀ ਸੇਵਾ ਚੱਲਣ ਲੱਗੀ ਹੋਈ ਆ। ਪਿਆਜ਼ ਪਿਊਜ਼ ਵੱਢ ਰਹੇ ਆ, ਬੰਦੇ ਲੱਗੇ ਹੋਏ ਆ, ਵਿਆਹ 'ਚ ਵਾਂਗ ਰੌਣਕ ਲੱਗੀ ਹੋਈ ਆ, ਤੁਹਾਨੂੰ ਦਿਖਾਉਂਦੇ ਆ। ਮਨਜੀਤ ਤਾਂ ਪੌੜੀਆਂ ਤੇ ਬੈਠ ਕੇ ਪੀਣ ਲੱਗਿਆ ਹੈ ਚਾਹ। ਥੱਕ ਗਿਆ ਮੁੰਡਾ ਅੱਧ ਵਿਚਾਲਿਓ।
2 ਦਿਨ ਹੋ ਗਏ ਕੰਮ ਕਰਦੇ ਨੂੰ, ਥੱਕ ਗਿਆ।
ਹੈਂ?
2 ਦਿਨ ਹੋ ਗਏ ਕੰਮ ਕਰਦੇ ਨੂੰ ਬਾਈ।
ਕਿਆ ਕੰਮ ਕਰਿਆ ਤਾ 2 ਦਿਨ ਚ?
ਥੱਕ ਗਿਆ। ਹਾਂਜੀ ਬਾਈ, ਆ ਗਏ ਜੀ, ਆ ਗਏ।
ਪਾਣੀ ਲੈ ਕੇ ਜਾਣਾ? ਮੈਂ ਫੜਾ ਕੇ ਆਉਣਾ, ਪੀ ਲੈ ਚਾਹ ਤੂੰ।
ਨਹੀਂ, ਪਾਣੀ।
ਤੇ ਬਾਕੀ ਬੰਦਿਆਂ ਨਾਲ ਤੁਹਾਨੂੰ ਮਿਲਾਉਂਦੇ ਆ ਜੀ ਬਾਅਦ ਚ ਆਪਾਂ। ਇੱਧਰ ਸੇਵਾ ਚੱਲਣ ਲੱਗੀ ਹੋਈ ਪਿਆਜ਼ਾਂ ਦੀ ਤੇ ਨਿਆਣਿਆਂ ਨੇ ਲਾਈ ਹੋਈ ਰੌਣਕ ਇੱਧਰ। ਇਹ ਭਾਂਡੇ ਭੂਈ ਸਾਰੇ ਗੁਰਦੁਆਰਾ ਸਾਹਿਬ ਤੇ ਆਏ ਆ ਜੀ?
ਹਾਂ, ਹਾਂ, ਗੁਰਦੁਆਰਾ ਸਾਹਿਬ ਤੋਂ। ਇਹਦੇ 'ਚ ਹੁਣ ਆਲੂ ਧੋਣੇ ਆ, ਉਹ ਜਿਹੜੇ ਕੱਟੇ ਵੇ ਆ ਪਕੌੜਿਆਂ ਵਾਸਤੇ।
ਠੀਕ ਹੈ ਜੀ, ਠੀਕ ਆ। ਲਓ ਜੀ, ਇੱਧਰ ਕਰੀ ਹੋਈ ਆ ਸਬਜ਼ੀ ਭੂਆ ਜੀ ਇਹਨਾਂ ਨੇ। ਸਬਜ਼ੀ ਤਾਂ ਤੁਹਾਡੀ ਹੋ ਗਈ ਮੰਡੀ ਲਿਜਾਣ ਜੋਗੀ।
ਕੱਦੂ ਵੀ ਲੱਗੇ ਹੋਏ ਆ, ਉਹ ਵੀ ਦਿਖਾ ਦੇ, ਘੀਆ ਲੱਗੀ ਹੋਈ।
ਘੀਆ, ਕੱਦੂ ਸਾਰਾ ਕੁਝ ਲਾਇਆ ਹੋਇਆ ਜੀ ਘਰੇ।
ਆਹ ਲੋ, ਆਹ ਲੱਗੀ ਹੋਈ ਘੀਆ, ਪਰ ਇਹਨੂੰ ਕਈ ਪਾਸੇ ਕਹਿੰਦੇ ਆ ਜੀ ਕੱਦੂ, ਮੋਗੇ ਵਾਲੀ ਸਾਈਡ ਕੱਦੂ ਕਹਿੰਦੇ ਆ ਤੇ ਸਾਡੇ ਵਾਲੀ ਸਾਈਡ ਜੀ ਕਹਿੰਦੇ ਆ, ਰੋਪੜ ਵਾਲੀ ਸਾਈਡ, ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਘੀਆ। ਤੇ ਰਿਸ਼ਤੇਦਾਰ ਆਏ ਹੋਏ ਆ ਇੱਧਰ, ਤੁਹਾਨੂੰ ਮਿਲਾਉਣੇ ਆ ਰਿਸ਼ਤੇਦਾਰਾਂ ਨਾਲ ਵੀ। ਹੈਂ ਜੀ? ਲਓ ਵੀ ਚੱਲ ਪਿਆ ਇੱਧਰ ਕੰਮ। ਆਲੂ ਸਾਬਤੇ ਛੱਡੇ ਵਿੱਚ।
ਹੋਰ ਵਿੱਚ ਰਹਿ ਗਏ।
ਬੰਦੇ ਬਾਈ ਕੰਮ ਨਹੀਂ ਰੂਹ ਨਾਲ ਕਰ ਰਹੇ ਇੱਧਰ। ਤੁਹਾਡੇ ਆਲੂ ਬਾਈ ਵਿੱਚ ਸਾਬਤੇ ਨਿਕਲੇ ਦੋ ਤਿੰਨ। ਮੈਂ ਮੰਮੀ ਨੂੰ ਪ੍ਰੋਗਰਾਮ ਇੱਕ ਉੱਥੇ ਵੀ, ਉੱਥੇ ਵਾਲਾ ਰਹਿ ਗਿਆ ਤਾਂ ਉਰੇ ਦਿਖਾ ਦੇਣਾ। ਅਗਲੇ ਹਫ਼ਤੇ ਨਹੀਂ ਵੀ?
ਹਾਂ, ਉਹਨਾਂ ਦੇ 24 ਨੂੰ ਅਖੰਡ ਪਾਠ ਰੱਖਣਾ ਅਗਲੇ ਹਫ਼ਤੇ।
ਹਾਂ, ਤੇ ਹਾਂ ਜੀ, ਕਮਲ ਤਾਂ ਹੀ ਗਿਆ। ਹੋਰ ਯਾਰ। ਉਧਰ ਮੇਰੇ ਭਤੀਜੇ ਦਾ ਬਰਥਡੇ, ਜਨਮ ਦਿਨ ਹੈ ਜੀ ਕਮਲ ਦਾ, ਕਮਲ ਦੇ ਮੁੰਡੇ ਦਾ, ਤਾਂ ਹੀ ਗਿਆ ਉਹ ਵੀ ਇੰਡੀਆ। ਤੇ ਇੱਥੇ ਆ ਮੇਰੇ ਭਾਣਜੇ ਦਾ ਬਰਥਡੇ।
ਕੈਨੇਡਾ 'ਚ ਜੀ ਬਾਵੇ ਦਾ ਮੰਗਣਾ ਹੈ। ਸਾਰੇ ਪਾਸੇ ਪ੍ਰੋਗਰਾਮ ਚੱਲੇ ਪਏ ਆ।
ਬਾਕੀ ਗੱਲ ਆ, ਉਧਰ ਕੈਨੇਡਾ 'ਚ ਬਾਵੇ ਦਾ ਮੰਗਣਾ ਹੈ। ਉਹਦਾ 23 ਤਰੀਕ ਨੂੰ ਹੈ।
ਉਹਦਾ 23 ਤਰੀਕ ਨੂੰ ਹੈ।
ਠੀਕ ਆ। ਇਹ ਪਿਆਜ਼ ਸਬਜ਼ੀ ਵਾਸਤੇ ਕੱਢੇ ਤੁਸੀਂ ਇਹਨੇ?
ਪਕੌੜਿਆਂ ਵਾਸਤੇ। ਆਹ ਪਕੌੜਿਆਂ ਵਾਸਤੇ ਹੈ। ਉਹ ਸਬਜ਼ੀ ਵਾਸਤੇ ਹੈ।
ਠੀਕ ਆ। ਲੋ ਵੀ ਰਿਸ਼ਤੇਦਾਰ ਹੋਰ ਆ ਪਹੁੰਚੇ। ਤੇ ਫਿਰ ਡੋਗੀ ਨਾਲੇ ਲਿਆ ਆਪਣਾ ਕੁੱਤਾ ਬਾਈ, ਇਹਨਾਂ ਦੇ ਕੁੱਤੇ ਬਿਨਾਂ ਬੜਾ ਔਖਾ ਹੋਇਆ ਬੰਦਾ।
ਮੈਂ ਕਹਿੰਦੀ ਕੁੱਤਾ ਨਾਲੇ ਲਿਆਈ।
ਹੈਂ?
ਉਹ ਆ ਗਿਆ ਹੋਣਾ ਘਰੇ।
ਉਹ ਵੀ ਤੁਹਾਨੂੰ ਦਿਖਾਉਣੇ ਆ ਬੰਦਿਆਂ ਨੇ ਸਾਡੇ, ਭੂਆ ਦਾ ਮੁੰਡਾ ਮੇਰੇ ਦਾ, ਇਹਨਾਂ ਨੇ ਰੱਖਿਆ ਭਾਈ ਡੋਗੀ। ਤੇ ਡੋਗੀ ਰੱਖਣਾ ਵੀ ਗਾਣੇ, ਉਹ ਤਾਂ ਕੁੱਤਾ ਰੱਖਣਾ ਵੀ ਸੌਖਾ ਨਹੀਂ। ਆਪਣੇ ਤਾਂ ਬੰਦਾ ਰੋਟੀ ਪਾਉਣ ਲੱਗ ਜਾ ਅਵਾਰਾ ਕੁੱਤੇ ਨੂੰ, ਉਹ ਬੈਠਣ ਲੱਗ ਜਾਂਦਾ ਨਹੀਂ। ਤੇ ਉਹਦੇ ਤਾਂ ਕਾਗਜ਼ ਬਣਦੇ ਆ ਕੁੱਤੇ ਦੇ ਵੀ। ਵੀ ਕਿਆ ਕੁ ਬਣਾਇਆ ਤੁਸੀਂ ਕੁੱਤੇ ਦਾ?
ਉਹਦੇ ਉਹ ਬਣਦੇ, ਚਿੱਪ ਪੈਂਦੀ ਉਹਦੇ।
ਚਿੱਪ ਕਿਵੇਂ?
ਇੱਕ ਫੋਨ ਵਾਲੀ ਹੁੰਦੀ ਹੈ, ਜਾਣੀ ਇਹਦੇ ਵਿੱਚ ਪਾਉਣੀ ਪੈਂਦੀ ਗਰਦਨ 'ਚ। ਉਹ ਡਾਕੂਮੈਂਟ ਸਾਰਾ, ਜਾਣੀ ਨਾਂ ਕੀ।
ਨਾ, ਕੁੱਤੇ ਦਾ ਆਪਰੇਸ਼ਨ ਕਰਕੇ?
ਪਤਾ ਨਹੀਂ ਕਿਹੜੇ ਤਰੀਕੇ ਨਾਲ ਪਾਉਂਦੇ, ਪਿਸਤੌਲ ਜੇਗਾ, ਪਤਾ ਨਹੀਂ।
ਅੱਛਾ ਜੀ, GPS ਦੇ ਪਾ ਦਿੰਦੇ ਹੈ?
ਹਾਂ, GPS ਗਰਦਨ ਚ ਹੈ ਉਹਦੇ ਚ।
GPS ਹੈ?
ਹਾਂ, ਜੇ ਹੁਣ ਉਹਨਾਂ ਦੀ ਪੁਲਿਸ ਨੇ ਚੈੱਕ ਕਰਨਾ ਤਾਂ ਏਦਾਂ ਜਦ ਚੈੱਕ ਨਿਕਲਿਆ।
ਕਮਾਲ ਆ, ਜੇ ਕੁੱਤਾ ਖੋ ਗਿਆ ਬਸ ਪੁਲਿਸ ਵਾਲਿਆਂ ਕੋਲ ਜਾਣਾ, ਉਹਨਾਂ ਨੇ ਆਪੇ ਦੱਬ ਲੈਣਾ ਕਿੱਥੇ।
ਅਵਾਰਾ ਫਿਰਦਾ ਹੋਵੇ ਕਿਤੇ।
ਹਾਂ।
ਜਦ ਟੋਲਣਾ ਵੀ ਕਿਹਦਾ।
ਪੁਲਿਸ ਵਾਲਿਆਂ ਨੇ ਵੀ ਕਿਹਦਾ ਕੁੱਤਾ ਇਹ।
ਅੱਛਾ ਜੀ।
ਡਾਕਟਰ ਦੇ ਪਵਾਈ ਆ, ਟੀਕੇ ਲੱਗਦੇ ਆ।
ਲੋ ਜੀ, ਉਰੇ ਜੇ ਬਿੱਲੀ ਰੱਖਣੀ, ਕੁੱਤਾ ਰੱਖਣਾ ਤਾਂ ਇਹਨਾਂ ਦੀ ਮਨਜ਼ੂਰੀ ਲੈਣੀ ਪੈਂਦੀ ਆ, ਬੰਦਾ ਤਾਂ ਰੱਖ ਸਕਦਾ, ਉਹਦੇ ਪੇਪਰ ਬਣਦੇ ਆ ਬਕਾਇਦਾ ਬੰਦੇ ਵਾਂਗ।
2 ਮਹੀਨੇ ਬਾਅਦ ਪੈਂਦੀ ਹੈ, 2 ਮਹੀਨੇ ਦੇ ਹੋਏ।
ਅੱਛਾ, 2 ਮਹੀਨੇ ਦਾ ਜਦ ਹੋ ਜਾਂਦਾ, ਉਹਦੇ ਬਾਅਦ ਪੈਂਦੀ ਆ। ਤੁਸੀਂ ਕਿੰਨਾ ਛੋਟਾ ਹੀ ਲਿਆਂਦਾ ਤਾ?
ਅਸੀਂ 2 ਮਹੀਨੇ, 2 ਮਹੀਨੇ ਘੱਟ ਤੇ ਚੱਲ ਗਿਆ।
ਠੀਕ ਆ।
ਹੁਣ ਹੋ ਗਿਆ ਉਹ 6 ਮਹੀਨੇ ਦਾ।
ਲੋ ਵੀ, ਬੰਦੇ ਨੂੰ ਅਸੀਂ ਪਾਣੀ ਤੱਕ ਨਹੀਂ ਪੁੱਛਿਆ, ਆਉਂਦੀ ਸਾਰ ਇੰਟਰਵਿਊ ਸ਼ੁਰੂ ਕਰਤੀ ਇਹਨਾਂ ਦੀ ਅਸੀਂ। ਆ ਜਾ, ਬਹਿ ਜਾ ਵੀਰ, ਆ ਜਾ।
ਕੋਈ ਨਾ, ਕੋਈ ਨਾ।
ਲਿਓ ਨਹੀਂ ਆਇਆ, ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ ਬੁਲਾ ਮੰਮਾ ਨੂੰ। ਮੰਮਾ ਨੂੰ ਸਤਿ ਸ੍ਰੀ ਅਕਾਲ ਬੁਲਾ। ਲਿਓ ਨਹੀਂ ਆਇਆ, ਲਿਓ ਦੀਦੀ ਕੋਲ ਹੈ। ਦੀਦੀ ਕੋਲ, ਪਾਪਾ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ।
ਹੈ ਭੂਈ, ਤੁਸੀਂ ਹਲਵਾਈ ਕਰਿਆ ਸਵੇਰੇ?
ਨਾ।
ਹਾਂ।
ਆਹ ਦੇ ਬੈਠੇ।
ਆਪੇ ਮੱਥਾ ਮਾਰਨਾ ਪੈਣਾ ਜਾਣੀ।
ਮੇਰੀਆਂ ਘਰ ਦੀਆਂ ਬਹੂਆਂ ਹੈਗੀਆਂ। ਨਾ, ਨਾ, ਜਾਂ ਘਰ ਦੀਆਂ ਬਹੂਆਂ ਹੀ ਇਹਨੂੰ, ਹਾਂ। ਹਾਂ, ਭਰਜਾਈ ਬੁਲਾ ਲਈ ਐਡੀ ਦੂਰ ਤੇ।
ਹਾਂ।
ਵਾਸਤੇ, ਹੈਂ? ਭਰਜਾਈ ਹੈਗੀ ਮੇਰੀ, ਕੁੜਮਣੀ ਹੈਗੀ, ਮੈਨੂੰ ਮਾਣ ਹੈ ਵੀ ਭਾਈ ਕਰ ਦੇਣਾ ਇਹਨਾਂ ਨੇ।
ਇੰਡੀਆ ਤੋਂ ਭਰਾਇਆ ਭਾਈ।
ਨਹੀਂ ਤਾਂ ਅਸੀਂ ਕਰਨ ਵੀ ਲੱਗੇ ਤੇ ਇਹ ਕਹਿੰਦੀਆਂ ਨਾ, ਅਸੀਂ ਆਪੇ ਕਰੂੰਗੀਆਂ ਭਾਈ।
ਸਹੀ ਗੱਲ ਹੈ।
ਇਹ ਤਾਂ ਹੁਣ ਵੀਡੀਓ ਦੇ ਵਿੱਚ ਤੁਸੀਂ ਪਵਾਈ ਜਾਂਦੇ ਹੋ ਧੱਕੇ ਨਾਲ।
ਨਾ।
ਠੀਕ ਹੈ, ਕਰਤਾ ਸੀ ਆਪੇ, ਪਰ ਚਾਰੇ ਪਾਸੇ ਆਲ ਆਊਟ ਲਾ ਦਿਓ।
ਹਾਂ, ਮੱਛਰ ਬਹੁਤ ਹੋਇਆ ਬਈ ਸਾਡੇ ਉਰੇ। ਭਾਬੀ, ਤੁਹਾਡੇ ਵੀ ਉੱਥੇ ਇੱਧਰ ਮੱਛਰ ਇੰਨੇ ਆ ਘਰੇ? ਸਾਰੇ ਮੱਛਰ ਬਹੁਤ ਹੋਇਆ ਵਾ।
ਬਹੁਤ ਮੱਛਰ। ਕਹਾਣੀ ਜੋਤੀ ਦਾ ਕਹਾਣੀ ਜਿੱਥੇ ਹੋ ਨਾ ਆਪਣਾ, ਆਪਾਂ ਰਹਿੰਦੇ ਆ।
ਤੁਸੀਂ ਐਂ ਹਿਸਾਬ ਲਾ ਲਓ ਵੀ ਆਪਣੇ ਇੰਡੀਆ ਮੱਛਰ ਦਿਨ ਚ ਨਹੀਂ ਲੜਦਾ, ਉਰੇ ਤਾਂ ਦਿਨ ਚ ਵੀ ਲੜਦਾ ਮੱਛਰ। ਹੋਰ ਹੀ ਆਪਣੇ ਉੱਥੇ ਤਾਂ ਤੂੰ ਸਾਂ ਖੇਲੀ ਜਾਂਦੇ ਦਿਨ ਚ ਬੰਦੇ, ਉਰੇ ਤਾਂ ਦਿਨ ਚ ਵੀ ਬੈਠਣ ਨਹੀਂ ਦਿੰਦਾ ਹੈ।
ਨਾ, ਨਾ, ਗਰਮੀ ਤਾਂ ਇੰਡੀਆ ਵੀ ਬਹੁਤ ਆ, ਹੁਣ ਮੀਂਹ ਮੂੰਹ ਪੈਂਦੇ ਆ। ਸਭ ਕਾ ਮੀਂਹਾਂ 'ਚ ਤਾਂ ਉੱਥੇ ਮੱਛਰ ਜ਼ਿਆਦਾ ਚਾਹੀਦਾ।
ਹੋਰ?
ਹੁਣ ਮੱਛਰ ਹੈ
ਭਮੱਕੜ ਵੀ ਬਹੁਤ ਨਿਕਲਦੇ ਮਾਮੀ, ਹੈ ਨਾ?
ਬਹੁਤ ਜ਼ਿਆਦਾ।
ਹਾਂ, ਭਮੱਕੜ।
ਆਪਣੇ ਤਾਂ ਰਾਤ ਨੂੰ ਭੂੰਡਕੀਆਂ ਇੰਨੀਆਂ ਆਉਂਦੀਆਂ ਲਾਈਟਾਂ ਮੂਹਰੇ। ਸਹੀ ਗੱਲ ਹੈ, ਸਵੇਰ ਨੂੰ ਆਏਂ ਪਏ ਹੁੰਦੇ ਜੇ ਢੇਰ ਲੱਗੇ ਵੇ।
ਭਮੱਕੜ ਨਹੀਂ ਉਰੇ ਹੁੰਦੇ, ਡੱਡੂ ਡੁੱਡੂ ਤਾਂ ਨਹੀਂ ਨਿਕਲੇ ਹੋਣੇ ਜੀ ਮੀਂਹ ਪੈਂਦੇ। ਹਾਂ ਜੀ, ਹਾਂ ਜੀ, ਹਾਂ, ਆਪਣੇ ਇੰਡੀਆ ਵਾਧੂ ਹੋ ਜਾਂਦੇ ਆ ਜੀ।
ਇੰਡੀਆ ਤਾਂ ਬੜੇ ਬੜੇ ਭੂੰਡ ਆ ਜਾਂਦੇ ਆ ਭਾਈ।
ਉੱਥੇ ਸੱਪਾਂ ਤੇ ਵੀ ਡਰ ਲੱਗਦਾ।
ਸਹੀ ਗੱਲ।
ਬਾਕੀ ਮੈਂਬਰ ਅੰਦਰ ਲੰਘ ਗਏ।
ਹਾਂ, ਉਹਨਾਂ ਦੀ ਵੀ ਬਣਾ ਕੇ ਲਿਆ। ਉਹ ਹੁਣ ਕੰਮ ਨਿਬੜ ਗਿਆ ਨਾ ਅੰਦਰ। ਤਾਂ ਚਲੇ ਗਏ। ਨਾਲੇ ਉਹ ਨਵੇਂ ਆਏ, ਉਹਨਾਂ ਨੇ ਹੁਣ ਚਾਹ ਵੀ ਪੀਣੀ।
ਆਹੋ ਭਾਈ, ਉਹਨਾਂ ਨੂੰ ਚਾਹ ਪਾਣੀ ਪਿਲਾਉਣਾ, ਚਾਹ ਪਾਣੀ ਪਿਲਾ ਕੇ ਫੇਰ ਬਾਹਰ ਕੱਢਦੇ ਉਹਨਾਂ ਨੂੰ ਹੌਲੀ ਹੌਲੀ। ਤੁਹਾਨੂੰ ਲਿਆਉਣੇ ਮਿਲਾ ਕੇ, ਅੰਦਰ ਵੀ ਗੇੜਾ ਮਰਾਉਣੇ ਆ ਇੱਕ। ਇਹ ਆ ਭਾਈ ਬਰਥਡੇ ਬੁਆਏ, ਜਿਹਦਾ ਕੱਲ੍ਹ ਨੂੰ ਬਰਥਡੇ ਆ ਮੁੰਡੇ ਦਾ। ਇਹਦਾ ਜਨਮ ਦਿਨ ਆ ਭਾਈ ਮੁੰਡੇ ਦਾ ਇਹਦਾ ਕੱਲ੍ਹ ਨੂੰ। ਇਹਦੇ ਜਨਮ ਦਿਨ ਕਰਕੇ ਹੋਏ ਆ ਇਕੱਠੇ ਸਾਰੇ। ਤੇ ਇੱਧਰ ਬੰਦੇ ਅਸੀਂ ਬਿਠਾ ਲਏ ਬੈੱਡ ਪਰੇ ਚਾਹ ਪਾਣੀ ਪਿਲਾਉਣ ਨੂੰ। ਧਰੀ ਵੀ ਨਹੀਂ ਚਾਹ। ਚਾਹ ਧਰੀ ਹੋਣੀ ਹਲੇ।
ਧਰੀ ਹੋਈ ਆ, ਧਰੀ ਹੋਈ ਆ।
ਤੇ ਸੁੱਖ ਨਾਲ ਮੰਗਣ ਦਿੰਦਾ ਕਿਤੇ ਗਿਆ। Sat shri akaal ji.
ਲਓ ਵੀ ਕਰੋ ਦੋ ਦੋ ਘੁੱਟਾਂ, ਫਿਰ ਤੁਹਾਨੂੰ ਬਾਹਰ ਕੰਮ ਪਰ ਲਾਈਏ ਸਾਰਿਆਂ ਨੂੰ। ਚਾਕੂ ਫੜਾ ਦਿਓ ਨਾਲ ਲਾਦੀ ਲਿਆ ਕੇ ਹੱਥਾਂ 'ਚ। ਹੈਂ? ਗਾਣਾ, ਗਾਣਾ, ਗਾਣਾ ਲਾ ਦੋ ਬਈ, ਤੇਰੀ ਫਾਰਸੀ ਘੱਟੇ ਸਮਝ ਆਉਂਦੀ ਆ। ਗਾਣਾ ਲਾਣਾ। ਲਓ ਜੀ, ਨਿਆਣਿਆਂ ਨੇ ਵੀ ਰੌਣਕਾਂ ਲਾਈ ਹੋਈਆਂ ਇੱਧਰ।
ਹਾਂਜੀ। ਕਿਹਨੇ ਜੀ? ਮੈਂ ਵਿਚਾਰੇ ਦੇ ਪ੍ਰੋਗਰਾਮ 'ਚ।
ਕਮਲ ਦਾ ਆਇਆ ਲੋ।
ਹੋਰ ਕਮਲ ਨੂੰ
ਇੰਨਾ ਹੀ ਕਹੇ ਵੀ ਤੈਨੂੰ ਆਏਂ ਨਹੀਂ ਹੋਊਗਾ ਵੀ ਇੰਡੀਆ ਪ੍ਰੋਗਰਾਮ ਦਾ ਭਾਈ ਮੈਂ ਇੱਥੇ ਰਹਿ ਗਈ।
ਮੈਂ ਕਹਿ ਕੇ ਹਟਿਆ ਪਹਿਲਾਂ ਆਹ ਗੱਲ।
ਹੁਣ ਤੈਨੂੰ ਇੱਥੇ ਵੀ ਹੋ ਗਿਆ ਪ੍ਰੋਗਰਾਮ, ਮਨ ਬਰਾਬਰ ਹੋ ਗਿਆ। ਨਹੀਂ ਨੇ ਕਹਿਣਾ ਤਾਂ ਮੈਂ ਉਈਓਂ ਆ ਗਈ ਉੱਥੇ।
ਨਾ, ਨਾ, ਮੈਨੂੰ ਗੁਰਪ੍ਰੀਤ ਦਾ ਤਾਂ, ਮੈਂ ਕਿਹਾ ਮੁੰਡਾ ਇਕੱਲਾ ਰਹੂਗਾ ਵਿਚਾਰਾ।
ਤੇ ਜਿਹੜਾ ਤੁਹਾਨੂੰ ਜੀ ਵਿੱਚ ਪਹਿਲਾਂ ਦੱਸਿਆ ਤਾ ਵੀ ਬਾਵੇ ਦਾ ਕੈਨੇਡਾ 'ਚ ਉਹ ਮੰਗਣਾ ਹੈ, ਉਹ ਆ ਜੀ ਕਮਲ ਦਾ ਛੋਟਾ ਭਾਈ। ਤੇ ਉਹਦਾ ਹੈ ਜੀ ਕੈਨੇਡਾ 'ਚ 23 ਤਰੀਕ ਨੂੰ ਮੰਗਣਾ। ਤੇ ਪ੍ਰੋਗਰਾਮ ਸੁੱਖ ਨਾਲ ਸਾਰੇ ਇਕੱਠੇ ਜੇ ਉਹ ਆ ਗਏ ਬਣਾਏ ਹੋਣੀ ਆ। ਹਾਂ, ਕੰਮ ਤਾਂ ਤੁਸੀਂ ਕਰਨਾ, ਮੈਂ ਤਾਂ ਤੁਹਾਨੂੰ ਖੜ੍ਹ ਕੇ ਬਸ ਆਹੀ ਕਰਨਾ ਵੀ ਤੁਹਾਡੀ ਵੀਡੀਓ ਸ਼ੂਟ ਕਰਨੀ ਆ।
ਇੰਡੀਆ ਬੈਠਿਆਂ ਨੂੰ ਸਾਰਿਆਂ ਨੂੰ ਦਿਖਾ ਦੇਣਾ।
ਹੈਂ? ਹਾਂ, ਟੈਡੀ।
ਪ੍ਰੋਗਰਾਮ ਸਾਰਾ। ਸਭ ਨੇ ਇੰਡੀਆ ਭਾਈ ਦੇਖ ਲੈਣਾ ਤੁਹਾਡਾ। ਹੋਰ ਕਿਆ। ਬਸ ਗੁੱਡੋ, ਮੈਂ ਨਹੀਂ ਲੈਣਾ ਪਾਣੀ ਹੋਰ।
ਹਲੇ ਆਹ ਆਲੂ ਕਰਨੇ ਜੀ ਹੋਰ?
ਬਸ। ਇਹ ਤਾਂ ਉਬਾਲਣੇ ਆ ਸਵੇਰੀਓ।
ਠੀਕ ਆ। ਲਓ ਜੀ, ਬਾਕੀ ਜਿਹੜੇ ਆਪਾਂ ਵੱਢ ਲਏ ਆਲੂ, ਉਹ ਇੱਧਰ ਧੋ ਤੇ ਭੂਆ ਜੀ ਨੇ। ਲਓ ਵੀ ਜਵਾਕਾਂ ਦਾ ਰੌਲਾ ਪੈ ਗਿਆ ਅੰਦਰ, ਇੱਕ ਦੂਜੇ ਨਾਲ ਲੜ ਪਏ ਜਵਾਕ। ਤੇ ਇੱਧਰ ਮਨਜੀਤ ਆਇਆ ਬਾਬਾ ਜੀ ਨੂੰ ਛੱਡ ਕੇ ਗ੍ਰੰਥੀ ਸਿੰਘ ਨੂੰ, ਤੇ ਤਿਆਰੀ ਕਰ ਗਏ ਬਾਬਾ ਜੀ, ਤੇ ਤੁਹਾਨੂੰ ਦਿਖਾਉਂਦੇ ਆ ਅੰਦਰ। ਵਾਹਿਗੁਰੂ। ਤੇ ਮਹਾਰਾਜ ਦਾ ਸਰੂਪ ਕੱਲ੍ਹ ਨੂੰ ਲੈ ਕੇ ਆਉਂਗੇ ਜੀ ਆਪਾਂ, ਸੁਖਮਨੀ ਸਾਹਿਬ ਦਾ ਪਾਠ ਆ। ਤੇ ਬਾਕੀ ਤਿਆਰੀ ਕਰਤੀ ਪੂਰੀ ਉਰੇ ਕਮਰੇ ਦੀ। ਤੁਹਾਨੂੰ ਦਿਖਾਉਂਦੇ ਆ ਉੱਧਰ ਨੂੰ ਦਰਵਾਜ਼ੇ 'ਚ ਨੂੰ ਜਾ ਕੇ। ਵਾਹਿਗੁਰੂ। ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਪੂਰਾ ਪ੍ਰੋਗਰਾਮ।
ਹੁਣ ਅਗਲੀ ਝੱਟ ਆਉਂਗੇ।
ਮੇਰੇ ਤੋਂ ਖੁਲ੍ਹਾ ਕੇ ਆਪ ਬੰਨ੍ਹ ਲਿਆ।
ਉਹ ਫਿਰ ਮੈਂ ਆਇਆ ਤਾਂ ਵੀਡੀਓ ਬਣਾਉਣੀ ਸੀ ਅੰਦਰ। ਜਾਣੀ ਹਲੇ ਮਹਾਰਾਜ ਦਾ ਸਰੂਪ ਤਾਂ ਨਹੀਂ ਆਇਆ ਹੈ ਜੀ, ਆਹ ਕੱਲ੍ਹ ਨੂੰ ਆਉਣਾ। ਤੇ ਫਿਰ ਵੀ ਮੈਂ ਕਿਹਾ ਵੀ ਸਿਰ ਢੱਕ ਕੇ ਜਾਣਾ ਚਾਹੀਦਾ। ਹੈਂ, ਸਹੀ ਨੀ ਗੱਲ?
ਗੱਲ ਤਾਂ
ਆਪਾਂ ਆਇਓ ਬਸ ਦੋ ਮਾਰੇ ਲਵੇਸ ਪਰਨੇ ਦੇ। ਇੱਧਰ ਵਿਆਹ ਵਾਲੀਆਂ ਗੱਲਾਂ ਚੱਲ ਪਈਆਂ ਇਹਨਾਂ ਦੀਆਂ ਬੰਦਿਆਂ ਦੀਆਂ। ਕਹਿੰਦੇ ਵਿਆਹ ਲੰਬੇ ਕਰ ਦਿੰਦੇ ਅੱਜ ਕੱਲ੍ਹ ਲੋਕ। ਕਿਆ ਚੀਜ਼ ਹੈ?
ਹਰਮਨ ਦੇ ਵਿਆਹ ਨੂੰ ਕਹਿੰਦੀ ਗੈਪ, ਮੈਂ ਕਿਹਾ ਪਾ ਲਈ ਗੈਪ ਤਾਂ ਰਿਸ਼ਤੇਦਾਰ।
ਤੂੰ ਦੇਖਦੇ ਕੁੜੀ ਕਾੜੀ ਮਿਲ ਜੂਗੀ ਯਾਰ।
ਹਰਮਨ ਦੇ ਵਿਆਹ ਨੂੰ। ਲੋ ਜੀ, ਤੁਸੀਂ ਹਰਮਨ ਦੇਖਿਆ ਹੋਣਾ ਪਿੱਛੇ ਵਾਲੀ ਵੀਡੀਓ 'ਚ, ਹਰਮਨ ਦੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ।
ਨਾ ਨਾ, ਵਧੀਆ, ਮੈਂ ਤਾਂ ਆਪ ਕਹਿੰਦੀ ਆ ਵੀ ਕਰੋ।
ਲੋ ਵੀ ਦੱਸੋ ਰਿਸ਼ਤੇ ਮੁੰਡੇ ਵਾਸਤੇ।
ਯਾਰ ਜੋਤੀ ਦਾ ਹੋਣਾ, ਫਿਰ ਦੂਜੀ ਪੀੜ੍ਹੀ ਸ਼ੁਰੂ ਹੋਣੀ ਆ ਨਾ ਹਰਮਨ ਦੀ।
ਹਾਂ।
ਹਰਮਨ ਹੋ ਗਿਆ, ਕੁਲਜੀਤ ਹੋ ਗਈ, ਹਾਂ, ਫਿਰ ਹੋ ਗਿਆ, ਸਾਰੇ ਪੱਪੀ ਦੇ ਹੋ ਗਏ।
ਸਾਰੇ
ਨਵੀਂ ਜੋੜੀ ਚੱਲਣੀ ਫਿਰ ਤਾਂ।
ਮੈਂ ਤਾਂ ਕਹਿੰਦੀ ਆ ਵੀ ਫਿਰ ਅਗਲੀ ਪੀੜ੍ਹੀ ਸ਼ੁਰੂ ਹੋਣੀ ਆ।
ਆ ਤੁਸੀਂ ਸੁਣੀ ਜਾਓ, ਆਪਾਂ ਨੂੰ ਇੰਨੇ ਪ੍ਰੋਗਰਾਮ ਆ ਰਹੇ ਆ, ਆਪਾਂ ਸਾਰੇ ਸ਼ੂਟ ਕਰਨੇ ਆ ਇਹ ਵਿੱਚ ਨੂੰ।
ਨਾ ਨਾ ਜੀ, ਹਲੇ ਤਾਂ ਬਸ ਮੈਂ ਵੀ ਕੋਈ ਉਹ ਨਹੀਂ ਆਈ। ਮੈਂ ਹੁਣ ਮਿਲੂ ਕੋਈ ਟਿਕਾਣਾ ਵਧੀਆ, ਫਿਰ ਕੋਈ ਨਹੀਂ ਕਰ ਦੂੰਗਾ। ਹਾਂ ਜੀ ਹਾਂ।
ਪਰ ਆਇਆ ਦੀਦੀ ਹੋਣੀ ਕਹੀ ਜਾਂਦੇ ਨੇ।
ਪਤਾ ਹੁਣ
ਕਹੀ ਵੀ ਜਾਂਦੇ, ਦੇਖੀ ਵੀ ਜਾਂਦੇ।
ਇਹ ਕੁੜੀ ਓ ਨਹੀਂ ਮਿਲਦੀ, ਪਹਿਲੀ ਗੱਲ ਤਾਂ ਬਹੁਤ ਛੇਤੀ।
ਨਹੀਂ, ਇੱਕ ਮੈਂ ਵੀ ਦੱਸਦਾ, ਇੱਕ ਕੁੜੀ ਮਿਲ ਗਈ ਰਿਸ਼ਤਾ, ਉਹ ਵੀ ਵਿਚਾਰੇ ਪਸੰਦ ਤਾਂ ਸਾਰਾ ਕੁਝ ਆ ਨਾ। ਉਹਨਾਂ ਨੇ ਆਪ ਕਿਹਾ, ਜਾਣ ਪਛਾਣ ਹੈਗੀ ਤੀ ਵਿਚਾਰੀ, ਹੈ ਨਾ, ਕੁੜੀ ਇੱਥੇ ਹੀ ਆ ਉਹ। ਤੇ ਉਹਨਾਂ ਨੇ ਕਿਹਾ, ਕਹਿੰਦੇ ਵੀ ਏਦਾਂ ਤੁਸੀਂ ਉਹ ਕਰ ਲਓ ਨਾ, ਚੱਲ ਮਾਂ ਦਾ ਗੋਟੇ ਲਵਾਇਆ।
ਗੋਤ ਮਿਲ ਗਏ ਜਾਣੀ ਤੁਹਾਡੇ ਆਪਸ 'ਚ। ਲੋ ਜੀ ਭਾਈ, ਮੁੰਡੇ ਦਾ ਗੋਤ ਆ ਢਿੱਲੋਂ ਤੇ ਗੋਤ ਮਿਲ ਗਏ ਕਹਿੰਦੇ ਹਰਮਨ ਨੂੰ, ਜਿਹੜੀ ਕੁੜੀ ਵਾਲਿਆਂ ਨੇ ਦੇਖਿਆ ਤਾਂ ਗੋਤਾਂ ਕਰਕੇ ਪੰਗਾ ਪੈ ਗਿਆ।
ਪਹਿਲਾਂ ਹੀ ਪੁੱਛਣਾ ਚੰਗਾ ਵੀ ਪੁੱਛ ਲਵੇ ਭਾਈ ਕਿਆ ਗੋਤ ਹੈ।
ਢਿੱਲੋਂ ਤਾਂ ਹੈਗਾ ਵੀ ਜ਼ਿਆਦਾ ਆ।
ਢਿੱਲੋਂ ਬਹੁਤ ਹੈ।
ਹਰਮਨ ਨੂੰ ਦੇਖ ਲਿਆ ਜੀ, ਤੇ ਸਾਡੇ ਕੋਲ ਤੱਕ ਗੱਲ ਪਹੁੰਚਾਈ, ਫਿਰ ਉਹ।
ਨਾ, ਇੱਕ ਗੱਲ ਹੋਰ ਵੀ ਦੱਸਿਓ, ਮੈਂ ਕਹਿੰਦਾ ਜਿਹੜਾ ਢਿੱਲੋਂ ਲੋਕ ਅੱਧੇ ਤਾਂ ਉਹੀ ਰੱਖੀ ਜਾਂਦੇ ਆ, ਹਨੀ? ਕਈ ਲੋਕਾਂ ਨੇ ਊਂ ਵੀ ਰੱਖਿਆ ਵਾ। ਹਾਂ, ਗਾਉਣੇ ਵਾਲੇ ਕਈਆਂ ਦੀ ਹੁਣ, ਹਾਂ। ਲੋ ਜੀ, ਮੱਛਰਾਂ ਨੇ ਹਰੇਕ ਦਾ ਗਿੱਟਿਆਂ ਨੂੰ ਹੱਥ ਪਵਾਇਆ ਹੋਇਆ। ਹਾਂ, ਖੁਰਚੀ ਚਲੋ। ਮੈਂ ਕਿਹਾ ਮੱਛਰਾਂ ਨੇ ਹਰੇਕ ਦਾ ਗਿੱਟੇ ਨੂੰ ਹੱਥ ਪਵਾਇਆ ਹੋਇਆ।
ਇਹ ਆ ਮਾਸੀ ਆ ਲਾ ਕੇ।
ਆ ਲੋਟ ਲਾ ਦੋ, ਕੁੜੀ ਭਜਾਊਗੀ।
ਉਹ ਸੀ ਪੈਰ ਵੱਜਿਆ।
ਇੱਕ ਤਾਂ ਲਾਈ ਵੀ ਉਹ ਐ ਡੁੰਡ ਜੀ ਹੈਗੀ ਐ।
ਲੈ ਕੋਲ ਚੀਜ਼ੀ, ਚੀਜ਼ੀ।
ਕਹਿੰਦੀ ਡੁੰਡ ਤਾਂ ਹੈਗੀ, ਪਰ ਮੇਰੇ ਤਾਂ ਸੇਕ ਲੱਗ ਗਿਆ।
ਤੈਂ ਮਾਰਿਆ?
ਇਹਦੇ ਸੇਕ ਲੱਗਿਆ।
ਹਾਂ, ਮੈਂ ਪਹਿਲਾਂ ਹੀ ਕਿਹਾ ਯਾਰ, ਰੱਖੀ ਤੁਰੇ ਮਾਰ ਕੇ ਜਵਾਕ ਨੇ ਭਜਾ ਦੇਣੀ ਹੁਣ ਇਹ।
ਕੱਲੇ ਕਾਹਤੇ ਨਾਲ ਲੈ ਕੇ ਆਉਂਦੀ?
ਮਜੀਦ, ਇੱਕ ਹੋਰ ਚੱਕ ਕੇ ਲਿਆ ਯਾਰ, ਆਹ ਜਲੇਬੀ ਜੀ, ਆਹ ਜਲੇਬੀ ਆ, ਕਛੂਆ।
ਕੀ ਕਰਨਾ ਕਛੂਏ ਨੇ?
ਹਾਂ।
ਨਹੀਂ ਹੋਣਾ। ਪਰ ਹਵਾ ਚੱਲਦੀ ਆ। ਮੱਛਰ,
ਤੇਰੇ ਮੱਛਰ ਨੇ ਬੀਜੀ ਕਰੇ ਪਏ ਆ।
ਹੋਰ?
ਇੱਥੇ ਬਹੁਤ ਆ।
ਬਾਈ, ਮੇਰਾ ਤਾਂ ਆਪ ਆ ਲੱਤਾਂ ਖਾਧੀਆਂ ਵੀਆਂ ਮੱਛਰ ਨੇ, ਬਸ ਆਹ ਕੈਮਰੇ ਕਰਕੇ ਹੱਥ ਜਾਂਦਾ ਨਹੀਂ ਹੇਠਾਂ ਨੂੰ।
ਚਲੋ ਵੀ ਲੈ ਕੇ
ਜੋਤੀ, ਦੂਏ ਕੱਢ ਲੈ, ਘੱਟ ਜਾਈ ਮਿਰਚਾਂ ਆ ਵੀ ਪਈਆਂ ਤਾਂ ਘਰ ਤੇ ਆਹ ਦੇਖ ਲੈਣੇ ਇਹਨਾਂ ਦੇ ਜਿੰਨੀ ਲੋਟ ਲੱਗ ਗਈ। ਮਿਰਚਾਂ ਤਾਂ ਵਾਧੂ ਆ ਬਾਬੇ ਜੀ।
ਕਿਆ ਚੱਕਰ ਪੈ ਗਿਆ? ਲਸਣ ਦਾ ਕਰਨਾ ਜੀ?
ਆਧਾ ਲਸਣ ਪੀਣਾ ਹੈ।
ਠੀਕ ਹੈ ਜੀ। ਉਹ ਆਇਆ ਤਾਂ ਹੈ ਤਾਂ ਕੁਛ ਤੂੰ ਫੜਾਉਣੇ ਜਾਗ ਗਿਆ ਤੂੰ। ਹੈਂ?
ਗੱਡੀ ਧੋਣ ਜਾਣਾ ਮੈਂ ਕਿਹਾ।
ਗੱਡੀ ਧੋਣ ਜਾਣਾ?
ਚਲੋ, ਮਹਾਰਾਜ ਦੀ ਸਵਾਰੀ ਲਿਆਉਣੀ ਆ ਨਾ ਗੱਡੀ 'ਚ।
ਠੀਕ ਆ।
ਤੁਸੀਂ ਮੈਨੂੰ
ਨਾ ਨਾ, ਬਹਿ ਜਾ, ਬਹਿ ਜਾ ਬੁੱਗੇ, ਬਹਿ ਜਾ। ਚਲੋ ਅੰਦਰ ਨੂੰ ਚੱਲੀਏ, ਹਨੀ।
ਨਹੀਂ, ਕੁਛ ਨਹੀਂ ਕਹਿੰਦਾ।
Sat shri akaal ji ਸਾਰਿਆਂ ਨੂੰ।
Sat shri akaal ji. ਬਰਾਬਾ।
ਸਾਡੇ ਕੋਲ ਸਾਰੇ ਲੋਕ ਆਏ ਹੋਏ ਆ, ਮੈਂ ਉਹਨਾਂ ਨਾਲ ਖੇਡਦੀ ਹਾਂ।
ਹਾਂ ਬਾਈ, ਇਹਨਾਂ ਕੋਲ ਸਾਰੇ ਲੋਕ ਆਏ ਹੋਏ ਆ ਅੱਜ, ਇਹ ਉਹਨਾਂ ਨਾਲ ਖੇਡਦੀ ਆ।
ਸਾਰਿਆਂ ਨੂੰ Sat shri akaal ਬੁਲਾਈ ਦੀ ਹੁੰਦੀ ਪੁੱਤ, ਹੱਥ ਜੋੜ ਕੇ ਬੁਲਾਈ ਦੀ ਹੁੰਦੀ।
ਹਾਂ ਲੈ, ਗੁਰਸੇਵਕ ਤਾਂ ਜਦੇ Sat shri akaal ਬੁਲਾਤੀ ਇਹਨੇ ਭਾਈ। ਹਾਂ, Sat shri akaal ji ਕਹੀਦਾ ਜੀ। ਹਾਂ।
ਅੰਦਰ ਤਾਂ ਹੋਣੇ ਆ।
ਚਲੋ ਜੀ। ਹਾਂ ਜੀ, ਤਾਂ ਗੱਡੀ ਘਰੇ ਧੋਣੀ ਆ?
ਗੱਡੀ ਤਾਂ ਘਰੇ ਧੋ ਲੈਣੀ ਆ।
ਪਾਣੀ ਉਰੇ ਟੂਟੀ ਕਿੱਧਰ ਆ?
ਟੂਟੀ ਪਰਲੇ ਉਹ ਪਾਈਪ ਲਿਆ ਕੇ ਉੱਥੇ ਧੋ ਲੈਣੀ ਆ ਗੱਡੀ ਦੀ।
ਠੀਕ ਆ। ਲੋ ਜੀ, ਗੱਡੀ ਰਹਿ ਗਈ ਧੋਣ ਤੇ ਸਾਫ਼ ਕਰਨੇ ਤੇ, ਕਿਉਂਕਿ ਮਹਾਰਾਜ ਦੀ ਸਵਾਰੀ ਲੈ ਕੇ ਆਉਣੀ ਆਪਾਂ ਕੱਲ੍ਹ ਨੂੰ ਗੱਡੀ ਏਸੀ ਗੱਡੀ 'ਚ, ਤੇ ਗੱਡੀ ਸਾਫ਼ ਕਰ ਲਈਏ।
ਉਹ ਦੇਖੋ ਉੱਧਰਲਾ ਖੋਲ। ਹਾਂ, ਸਾਰੇ ਗਏ ਉੱਧਰ।
ਕਿਆ ਹੋ ਗਿਆ?
ਆ ਮੇਰੀ ਕਿੱਟ ਤਾਂ ਯਾਰ ਪੈਰਾਂ 'ਚ ਰੁਲਦੀ ਫਿਰਦੀ ਆ। ਕਿੱਟ 'ਚ ਬੇਹਿਸਾਬਾ ਪੈਸੇ।
ਵਿੱਚ ਦੇ ਆ ਮੈਟ ਮੂਟ ਜੇ ਕੱਢ ਕੇ ਉਹ ਕਰ ਲਾ, ਬਾਹਰ ਕੱਢ ਲਾ ਮੈਟ ਸਾਰੇ ਮਨਜੀਤ। ਲੋ ਜੀ, ਮਿਲੋ ਬੰਦੇ ਨੂੰ, ਬੰਦੇ ਨੂੰ ਮਿਲੋ, ਇੱਕ ਬੰਦਾ ਹੋਰ ਆ ਗਿਆ। ਇਹਦਾ ਭੂਆ ਦਾ ਪੁੱਤ ਅੱਜ ਗੱਡੀ ਐ ਧੋ ਰਿਹਾ, ਪੱਕੀ ਗੱਲ ਆ। ਮੈਨੂੰ ਤਾਂ ਆਪ ਭੁਲੇਖਾ ਪਿਆ, ਮੈਂ ਗੱਡੀ ਇਹ ਬੱਲੇ।
ਧੋ ਲਈ ਯਾਰ ਮਿੱਟੀ ਪੋਤੀ।
ਨਾ ਨਾ, ਵਧੀਆ ਕਰਿਆ।
ਆ ਪੱਕੀ ਗੱਲ।
ਗੱਡੀਆਂ ਮਿੱਟੀ ਗੈਲ ਭਰੇ ਮਿਲੇ।
ਆਈ ਵਾਕਈ ਗੱਡੀ ਚਮਕੀ ਪਈ ਆ, ਰੂੰ ਨਾਲ ਧੋਤੀ ਹੋਈ ਆ। ਆਪ ਧੋਤੀ ਆ ਜਾਂ ਧਵਾ ਕੇ ਲੈ ਕੇ ਵੀਰ? ਧਵਾ ਕੇ ਲੈ ਕੇ ਆਇਆ।
ਚੱਲ ਗਈਆਂ ਤਿਆਰੀਆਂ।
ਮੂਹਰੇ ਹੋ ਘੇਰਨੇ ਪੈਂਦੇ ਆ ਰਿਸ਼ਤੇਦਾਰ ਬਾਈ। ਭੱਜ ਚੱਲੇ ਤੇ ਮਸੀਂ ਰੋਕੇ ਆ।
ਹੈਂ? ਆ ਤੂੰ ਵੀ ਬਹਿ ਜਾ ਯਾਰ ਵੀਰ, ਆ ਜਾ।
ਬੈਠੇ ਆ ਉਹਦੀ ਬਾਰੇ।
ਹੈਂ? ਉਰੇ ਤਾਂ ਬਹੁਤ ਮੱਛਰ ਆ ਭਰਾਵਾ, ਉਹ ਖਾਧੇ ਪਏ ਆ।
ਉਹ ਖੇਤਾਂ ਨਾਲੋਂ ਤਾਂ ਘੱਟ ਆ, ਤੂੰ ਹੁਣ ਸੋਹਲ ਹੋ ਗਿਆ, ਬਾਹਮਣ ਹੋ ਗਿਆ।
ਆ ਚੱਲੀਏ, ਆ ਉੱਧਰ ਤਾਂ ਆ ਜਾ।
ਜ਼ਰੂਰੀ ਮਸਲਾ ਕਾ ਸੁਣ ਲੈ।
ਆਹੋ, ਆ ਜਾ ਫਿਰ ਉਰੇ। ਲਓ ਵੀ ਰਿਸ਼ਤੇਦਾਰ ਚੱਲੇ ਇੱਕ ਤਾਂ। ਅਸੀਂ ਆ ਭਾਈ ਲਾਸਟ ਵਾਲੇ, ਅਸੀਂ ਤਾਂ ਲਾਸਟ 'ਚ ਹੀ ਜਾਉਂਗੇ। ਮੈਂ ਕਿਹਾ, ਅਸੀਂ ਆ ਲਾਸਟ ਵਾਲੇ, ਅਸੀਂ ਲਾਸਟ 'ਚ ਹੀ ਜਾਉਂਗੇ। ਸਾਰਿਆਂ ਨੂੰ ਤੋਰ ਕੇ, ਵੀਡੀਓ ਕਰਕੇ, ਵੀਡੀਓ ਬਣਾਉਣੀ ਆਪਾਂ ਸਾਰਿਆਂ ਦੀ ਜਾਂਦਿਆਂ ਦੀ।
ਓਕੇ ਖਤਰਾ ਜੀ।
ਚੰਗਾ ਵੀਰ, ਓਕੇ ਜੀ, Sat shri akaal ji। ਨਾ ਨਾ, ਕੁਛ ਨੀ, ਉਹ ਨੰਬਰ ਭੇਜਤਾ ਮੈਂ ਕਿਹਾ ਮਨਜੀਤ ਨੂੰ।
ਮੰਮੀ ਚੱਲੀ, ਮੰਮੀ ਚੱਲੀ।
ਤੇਰੀ ਕਰਾਵਾਂ ਗੱਲ ਕਿ ਮੈਂ ਕਰਾਂ?
ਮੈਂ ਤਾਂ ਕੁੜੀ ਆ ਉਹਦੀ।
ਕੁੜੀ ਕੁੜੀ ਦਾ ਬਹਾਨਾ ਜਿਹਾ ਪਰੇਗਾ। ਜ਼ਿੰਦਗੀ ਥੋੜੀ ਥੋੜੀ ਕੁੜੀ ਦਾ ਬਹਾਨਾ।
ਨਹੀਂ, ਮੈਂ ਤਾਂ ਉਦੋਂ ਜਨਮ ਦਿਨ ਤੇ ਇਹਨੂੰ ਦੱਸਿਆ ਤਾਂ ਮੈਂ ਪਹਿਲਾਂ। ਨਹੀਂ, ਮੈਂ ਜਨਮ ਦਿਨ
ਇਹ ਤਾਂ ਹੁਣ ਜ਼ਿਆਦਾ ਹੀ ਬੜਿਆ ਹੋਇਆ ਹੈ।
ਹਾਂ ਵੀਰ।
ਵੀ 12 ਵਜੇ ਘਰੇ ਵੜੇ।
ਨਹੀਂ ਭੇਜੀ, ਕਹਿੰਦੀ ਮੈਂ ਮੁੰਡੇ ਦਾ ਜਨਮ ਦਿਨ ਆ, ਢੇਸਿਆਂ ਦਾ।
ਹਾਂ।
ਇਹਦੇ ਲੱਗਣਾ ਠੋਕਰ।
ਬਾਕੀ ਗੱਲ ਆ, ਬਿਜ਼ਨਸ ਨਾਲ ਬਿਜ਼ਨਸ ਆ, ਰਿਸ਼ਤੇਦਾਰੀ ਨਾਲ ਰਿਸ਼ਤੇਦਾਰੀ।
ਅਸੀਂ ਨਹੀਂ ਕਰਦੇ, ਇਹੀ ਕਰਦੇ ਆ। ਕੁੜੀ ਨੂੰ।
ਅੱਛਾ, ਆ ਲੈ, 3 ਰੁਪਏ ਨੂੰ ਡੱਬਾ ਲਾ ਦੇ।
5 ਨੂੰ ਲਾ ਦੇ, ਕੋਈ ਗੱਲ ਨਹੀਂ।
ਡੱਬਾ 3 ਰੁਪਏ ਨੂੰ।
Bye bye, bye bye.
Okay. ਲੈ ਬਈ।
ਲੋ ਵੀ ਰਿਸ਼ਤੇਦਾਰ ਇੱਕ ਤਾਂ ਭਾਈ ਪਾਰਟੀ ਚਲੇ ਗਈ, ਇੱਕ ਰਿਸ਼ਤੇਦਾਰ ਤਾਂ ਚਲੇ ਗਏ ਭਾਈ, ਬਾਕੀ ਹੋਣਗੇ ਕੱਲ੍ਹ ਨੂੰ, ਇਕੱਠੇ ਹੋਣਗੇ ਭਾਈ ਤੇਰੇ ਬਰਥਡੇ ਤੇ ਸਾਰੇ, ਠੀਕ ਆ। ਲੋ ਜੀ, ਆਪਾਂ ਕਲਾਸ ਲਾਉਣ ਲੱਗੇ ਆਂ ਊੜੇ ਆੜੇ ਦੀ। ਫੱਟੀ ਨੂੰ ਦੇਖ ਕੇ ਯਾਦ ਆ ਗਿਆ ਵੀ ਜਿੰਨੇ ਬੰਦੇ ਬੈਠੇ ਆ ਉਰੇ, ਇਹਨਾਂ ਤੇ ਊੜਾ ਆੜਾ ਸੁਣਦੇ ਆ ਆਪਾਂ, ਤੇ ਨਾਲੇ ਸੁਣਦੇ ਆ ਦੇਸੀ ਮੀਨਿਆਂ ਦੇ ਨਾਮ, ਦੇਖਦੇ ਆ ਕਿਹਨੂੰ ਕਿਹਨੂੰ ਆਉਂਦੇ ਆ ਪੂਰੇ ਤੇ ਕਿਹਨੂੰ ਪੂਰਾ ਊੜਾ ਆੜਾ ਆਉਂਦਾ। ਤੁਹਾਡੇ ਪਰ ਤੇ ਸਟਾਰਟ ਕਰ ਲਈਏ ਫਿਰ ਬਾਈ ਊੜਾ ਆੜਾ।
ਚੱਲ ਮਨਜੀਤ ਸੁਣਾਊਗਾ।
ਤੇ ਊੜਾ ਆੜਾ ਪਾਉਂਦੇ ਜੀ ਆਪਾਂ ਅਗਲੇ ਪਾਰਟ 'ਚ, ਦੇਖਦੇ ਆ ਕਿਹਨੂੰ ਕਿਹਨੂੰ ਊੜਾ ਆੜਾ ਆਉਂਦਾ ਤੇ ਕਿਹਨੂੰ ਨਹੀਂ। ਸੁਣਦੇ ਆਪਾਂ ਊੜਾ ਆੜਾ। ਤੇ ਲੋ ਵੀ ਰਿਸ਼ਤੇਦਾਰ ਇਹ ਵੀ ਨੱਠ ਚੱਲੇ। ਲੋ ਜੀ, ਬਾਹਰ ਹੋ ਗਿਆ ਹਨੇਰਾ।
ਮਾਸੀ ਜੀ, ਆਹ ਬੈਂਗਣ ਰੱਖੇ ਹੋਏ ਨੇ।
ਇਹ ਕੁੜੀ ਖੜ ਜਾ, ਬੈਂਗਣ ਤਾਂ ਰੱਖਿਆ, ਇਹ ਤਾਂ ਤੈਨੂੰ ਦੇਣੇ। ਮੈਂ ਤੈਨੂੰ ਉਹ ਦੇਵਾਂ।
ਇਹ ਭਾਈ ਸਾਡੇ ਨੇੜੇ ਵਾਲੇ ਰਿਸ਼ਤੇਦਾਰ ਆ, ਇਹ ਤਾਂ ਆਪਣੇ ਕਹਿੰਦੇ ਸਾਈਕਲ ਪਰ ਆਇਆ ਮੈਂ। ਫੋਰਚੂਨਰ। ਤੂੰ ਗੱਡੀ ਲੈ ਕੇ ਭਾਬੀ?
ਵੇ ਕੱਲ ਨੂੰ ਮੈਂ ਗੱਡੀ ਚ ਆਉਂਗੀ, ਫਿਰ ਬਣਾਈ ਮੈਂ।
ਨਹੀਂ ਨਹੀਂ, ਲੈ ਸਾਈਕਲ ਤੇਰਾ ਮਾੜਾ, ਇਹ ਤਾਂ ਵਧੀਆ ਚੀਜ਼ ਆ।
ਕੱਲ ਨੂੰ ਮੈਂ ਗੱਡੀ ਚ ਆਉਂਗੀ, ਮੇਰੇ ਫਿਰ ਵੀਡੀਓ ਬਣਾਈ।
ਨਹੀਂ ਨਹੀਂ, ਤੇਰਾ ਸਾਈਕਲ ਵੀ ਵਿੱਚੇ ਲਿਆਉਣਾ।
ਅੰਦਰ ਨੂੰ ਵੀ ਲਿਆਈ ਨਾਲੇ।
ਅੱਜ ਦੇ ਟਾਈਮ ਤਾਂ ਬੜੇ ਬੜੇ ਬੰਦੇ ਸਾਈਕਲਾਂ ਤੇ ਫਿਰਦੇ ਆ।
ਹਾਂ, ਪੱਕੀ ਗੱਲ ਆ।
ਸਰੀਰ ਸੈੱਟ ਰੱਖੀਏ।
ਨਹੀਂ ਆਉਂਦਾ ਹੀ, ਪਤਾ ਨਹੀਂ ਕਾਹਤੇ।
ਨਾ ਆਊਗਾ, ਸਵੇਰ ਨੂੰ ਤਾਂ ਲੈ ਕੇ ਆਊਗੀ।
ਨਾ ਨਾ, ਨਿਆਣੇ ਨੇ ਖਾ ਕੇ ਆਉਣੀ, ਕੱਲ ਨੂੰ ਸੁਬਾਹ ਫੇਰ ਇੱਧਰ ਆ ਜਾਣਾ।
ਫਿਰ ਤੁਸੀਂ ਵੀ ਕੱਲ ਨੂੰ ਦੂਈ ਲੈ ਕੇ ਆਉਂਗੇ ਵੱਡੇ ਵਾਲੀ?
ਉਸ ਹਰਮਨ ਹੀ ਆਉਣਗੇ।
ਹੈਂ?
ਹਰਮਨ ਹੀ।
ਠੀਕ ਆ।
ਨਾ, ਕੱਲ ਨੂੰ ਅਸੀਂ ਆਪਣੇ ਚ ਹੀ ਆਉਂਗੇ।
ਹਾਂ।
ਆਉਂਗੇ ਸਾਡੇ ਕੱਲ ਨੂੰ।
Bye bye. ਤੇ ਚੰਗਾ ਜੀ, ਆਪਾਂ ਕਰਦੇ ਹਾਂ ਹੁਣ ਇੱਥੇ ਵੀਡੀਓ ਬੰਦ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਵੀ ਕਿਸੇ ਅਗਲੀ ਵੀਡੀਓ 'ਚ। ਤੇ ਜਦ ਤੱਕ ਲਈ ਸਤਿ ਸ੍ਰੀ ਅਕਾਲ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਦੱਬ ਦਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਰੱਬ ਰਾਖਾ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।
ਬਾਏ ਬਾਏ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਬਾਏ ਬਾਏ।